ਜਦ ਵੀ ਦੰਦਵੀੜ ਲਵਾਉਂਦੇ ਮਾਵਾਂ ਨੂੰ ਪੁਰਾਣੇ ਸਮੇਂ 'ਚ ਆਪਾਂ ਵੇਖਦੇ, ਜਦ ਉਹ ਕੱਢ ਕੇ ਧੋਂਦੀਆਂ, ਪਤਾ ਨਾ ਲੱਗਦਾ ਵੀ ਕਿਵੇਂ ਸਾਰਾ ਹੀ ਦੰਦ ਜਿਹੜਾ ਜਵਾੜਾ ਸਾਰਾ ਕੱਢ ਕੇ ਸਾਫ਼ ਕਰ ਲਿਆ। ਮਟੀਰੀਅਲ ਕੀ ਹੈ ਇਹ, ਕਾਹਦੇ ਨਾਲ ਬਣਾਉਂਦੇ ਹੋ ਤੇ ਜਦ ਫਿਕਸ ਹੁੰਦਾ ਹੈ ਫਿਰ ਮਸੂੜਿਆਂ 'ਚ ਫਿਕਸ ਹੁੰਦਾ ਜਾ ਕੇ?
ਹਾਂਜੀ। ਬੁੱਟ ਹੁੰਦੇ ਆ ਜਿਹਦੇ ਵਿੱਚ ਆਪਣੇ ਰੀਅਲ ਅਸਲੀ ਦੰਦ ਲੱਗੇ ਹੁੰਦੇ ਆ।
ਹੂੰ
ਜਦੋਂ ਨਿਕਲ ਜਾਂਦੇ ਆ ਤਾਂ ਉਹ ਬਿਲਕੁਲ ਹੀ ਇਕੱਲੇ ਬੁੱਟ ਰਹਿ ਜਾਂਦੇ ਆ, ਹੱਡੀਆਂ ਦੇ ਉੱਤੇ ਇਕੱਲਾ ਮਾਸ ਰਹਿ ਜਾਂਦਾ ਹੈਗਾ।
ਹੂੰ ਹੂੰ
ਅਸੀਂ ਉਹਨਾਂ ਨੂੰ ਬੁੱਟ ਕਹਿ ਦਿੰਦੇ ਆ।
ਹੂੰ
ਸੋ ਟਾਈਮ ਪਾ ਕੇ ਉਹ ਵੀ ਘਸਣੇ ਸ਼ੁਰੂ ਹੋ ਜਾਂਦੇ ਹੈਗੇ ਆ।
ਹੂੰ
ਸੋ ਜੇ ਤਾਂ ਪਹਿਲਾ ਡੈਂਚਰ ਹੁੰਦਾ ਜਾਂ ਦੂਜਾ ਡੈਂਚਰ ਹੁੰਦਾ, ਮੋਸਟਲੀ ਬਹੁਤ ਸੋਹਣੇ ਰਿਜ਼ਲਟਸ ਆਉਂਦੇ ਆ ਉਸ ਡੈਂਚਰਸ ਦੇ, ਕਿਉਂਕਿ ਉਦੋਂ ਬੁੱਟ ਆਪਣੇ ਕੋਲ ਪਏ ਆ।
ਹੂੰ ਹੂੰ ਡੈਂਟਿਸਟ ਤੋਂ ਡੈਂਚਰਿਸਟ ਤੱਕ ਕਦ ਆਉਣਾ ਚਾਹੀਦਾ ਬੰਦੇ ਨੂੰ?
ਫਿਰ ਜੀ
ਅ, ਇੱਕ ਅੱਧਾ ਦੰਦ ਤਾਂ ਮੇਰੇ ਖਿਆਲ ਡੈਂਟਿਸਟ ਵੀ ਸੈੱਟ ਕਰ ਦਿੰਦੇ ਆ, ਤੁਹਾਡੇ ਕੋਲ ਕਦ ਆਵੇ?
ਹਾਂ ਹਾਂਜੀ, ਸੋ ਜਿਹੜੇ ਡੈਂਚ ਡੈਂਟਿਸਟ ਨੇ ਜੀ, ਵੈਸੇ ਤਾਂ ਉਹ ਦੋਨੇ ਚੀਜ਼ਾਂ ਹੀ ਕਰ ਸਕਦੇ ਹੁੰਦੇ ਆ।
ਹੂੰ ਹੂੰ
ਮੈਂ ਇਹ ਨਹੀਂ ਕਹਿੰਦੀ ਵੀ ਅਸੀਂ ਹੀ ਕਰਦੇ ਹੈਗੇ ਆ, ਕਿਉਂਕਿ ਸਕੋਪ ਆਫ ਪ੍ਰੈਕਟਿਸ ਉਹਨਾਂ ਦਾ ਵੀ ਆ, ਪਰ ਸਾਨੂੰ ਸਪੈਸ਼ਲਾਈਜ਼ਡ ਕੀਤਾ ਗਿਆ ਹੈਗਾ ਡੈਂਚਰਸ ਦੇ ਵਿੱਚ।
ਹੂੰ ਜੀ।
ਸੋ ਜਦੋਂ ਤੁਹਾਡੇ ਸਾਰੇ ਦੰਦ ਨਿਕਲ ਗਏ ਤੇ ਜੇ ਤੁਹਾਡੇ ਪਹਿਲਾਂ ਤੋਂ ਸਾਰੇ ਦੰਦ ਨਿਕਲੇ ਹੋਏ ਆ ਤੇ ਤੁਸੀਂ ਸਿਰਫ ਡੈਂਚਰ ਦੀ ਰਿਪਲੇਸਮੈਂਟ ਕਰਾਉਣੀ ਆ, ਮਤਲਬ ਸਿਰਫ ਚੇਂਜ ਹੀ ਕਰਾਉਣਾ, ਤੁਸੀਂ ਸਿੱਧਾ ਸਾਡੇ ਕੋਲ ਆ ਸਕਦੇ ਹੋ। ਉਮਰ ਜੇ ਮੈਂ ਤੁਹਾਨੂੰ ਦੱਸਾਂ ਤਾਂ ਸੱਤ ਤੋਂ ਅੱਠ ਸਾਲ ਹੁੰਦੀ ਹੈ ਜੀ।
ਹਾਂ, ਵਧੀਆ ਫਿਰ।
ਯੈਸ, ਹਾਂਜੀ। ਉਸ ਤੋਂ ਬਾਅਦ ਤੁਹਾਨੂੰ ਉਹ ਚੇਂਜ ਕਰਨ ਵਾਲਾ ਹੋ ਜਾਂਦਾ, ਕਿਉਂਕਿ ਉਹਦੇ ਜਿਹੜੇ ਦੰਦ ਹੈ ਉਹਨਾਂ ਦਾ ਤਿੱਖਾਪਨ ਘਸ ਜਾਂਦਾ।
ਹੂੰ ਹੂੰ
ਜਦੋਂ ਤਿੱਖਾਪਨ ਚਲਾ ਗਿਆ, that means ਤੁਹਾਡੇ ਡੈਂਚਰ ਚਿੱਥ ਨਹੀਂ ਰਹੇ, ਤੁਸੀਂ ਐਫਰਟ ਜ਼ਿਆਦਾ ਲਾ ਰਹੇ ਹੋ।
ਹੂੰ
ਤੇ ਫਿਰ ਕਈ ਵਾਰੀ ਬਜ਼ੁਰਗ ਕਹਿੰਦੇ ਵੀ ਪਹਿਲਾਂ ਤਾਂ ਸਹੀ ਚਿੱਥਦੇ ਸੀ, ਹੁਣ ਚੁੱਭਣੇ ਸ਼ੁਰੂ ਹੋ ਗਏ ਆ। ਸੋ ਇਹਦਾ ਮਤਲਬ ਇਹੀ ਹੈ ਵੀ ਉਹ ਡੈਂਚਰਸ ਘਸ ਗਏ ਆ ਉੱਪਰੋਂ।
ਚੁੱਭਦੇ ਆ ਬੁੱਟਾਂ 'ਚ,
ਚੁੱਭਦੇ ਫਿਰ ਉਹ ਬੁੱਟਾਂ 'ਚ ਆ, ਕਿਉਂਕਿ ਪੇਸ਼ੈਂਟ ਜ਼ੋਰ ਜ਼ਿਆਦਾ ਲਾ ਰਿਹਾ।
ਬਾਈਟ ਵੀ ਆਪਸ ਵਿੱਚ,
ਸੋ ਬਾਈਟ ਹੋ ਨਹੀਂ ਰਹੀ ਪ੍ਰੋਪਰ, ਬਾਈਟ ਹੋ ਨਹੀਂ ਰਹੀ।
ਹਾਂ ਹਾਂ। ਅੱਜ ਦੰਦਾਂ ਦੀ ਗੱਲਬਾਤ ਤੁਹਾਡੇ ਨਾਲ। ਡੈਂਚਰ ਸਾਡੇ ਪੰਜਾਬੀਆਂ ਦਾ ਬਹੁਤ ਹਿੱਸਾ ਰਹੇ ਪੰਜਾਬ ਦੇ ਵਿੱਚ, ਜਦ ਵੀ ਦੰਦਵੀੜ ਲਵਾਉਂਦੇ ਮਾਵਾਂ ਨੂੰ ਪੁਰਾਣੇ ਸਮੇਂ 'ਚ ਆਪਾਂ ਵੇਖਦੇ, ਜਦ ਉਹ ਕੱਢ ਕੇ ਧੋਂਦੀਆਂ, ਪਤਾ ਨਾ ਲੱਗਦਾ ਵੀ ਕਿਵੇਂ ਸਾਰਾ ਹੀ ਦੰਦ ਜਿਹੜਾ ਜਵਾੜਾ ਸਾਰਾ ਕੱਢ ਕੇ ਸਾਫ਼ ਕਰ ਲਿਆ। ਇੱਥੇ ਪਰ ਡੈਂਚਰਿਸਟ ਇੱਕ ਬਹੁਤ ਪੜ੍ਹਾਈ ਕਰਨ ਤੋਂ ਬਾਅਦ ਪ੍ਰੈਕਟਿਸ ਕਰਦੇ ਨੇ। Denturist Gagan Chahal ਬਹੁਤ ਵਾਰ ਆਪਣੇ ਸ਼ੋਅ 'ਚ ਆਏ ਨੇ, ਅੱਜ ਫੇਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਜੀ ਤੇ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਵਧਾਈਆਂ ਤੁਹਾਨੂੰ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਮੇਰਾ ਨਾਮ ਗਗਨਦੀਪ ਚਾਹਲ ਆ ਤੇ ਮੈਂ ਕੀਪ ਸਮਾਈਲਿੰਗ ਡੈਂਚਰ ਕਲੀਨਿਕ ਦੀ ਓਨਰ ਆ ਤੇ ਇੱਕ ਰਜਿਸਟਰਡ ਡੈਂਚਰਿਸਟ ਆ।
ਹੂੰ
ਸੋ ਮੇਰੇ ਤੇ ਮੇਰੀ ਸਾਰੀ ਟੀਮ ਵੱਲੋਂ ਤੁਹਾਨੂੰ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ।
ਤੇ ਜੀ ਹੁਣ ਦੀਆਂ ਦੋ ਲੋਕੇਸ਼ਨਾਂ ਐਬਸਫੋਰਡ ਤੇ ਸਰੀ, ਅ, ਦੋਨੇ ਪਾਸੇ ਤੁਸੀਂ ਸਰਵ ਕਰਦੇ ਹੋ, ਤੇ ਇਹ ਦੱਸਿਓ ਵੀ ਸੇਵਾਵਾਂ ਜਿਹੜੀਆਂ ਕੀਪ ਸਮਾਈਲਿੰਗ ਤੇ ਹੁਣ ਤੱਕ ਕਿਹੜੀਆਂ-ਕਿਹੜੀਆਂ ਨੇ?
ਹਾਂਜੀ, ਸੋ ਸਾਡੀਆਂ ਦੋ ਲੋਕੇਸ਼ਨਸ ਨੇ ਜੀ, ਸਰੀ ਐਂਡ ਐਬਸਫੋਰਡ।
ਹੂੰ
ਐਂਡ ਮੈਂ ਇੱਕ ਹੋਰ ਨਿਊਜ਼ ਦੇਣਾ ਚਾਹੁੰਦੀ ਹਾਂ ਕਿ ਸਾਡੀ ਟੀਮ ਹੁਣ ਕਾਫੀ ਵੱਧ ਚੁੱਕੀ ਹੈ।
ਹੂੰ
ਸੋ ਕੱਲੀ ਮੈਂ ਨਹੀਂ ਮਿਲੂੰਗੀ ਤੁਹਾਨੂੰ, ਪ੍ਰੋਪਰ ਟੀਮ ਮਿਲੂਗੀ ਦੋਨੋਂ ਲੋਕੇਸ਼ਨਸ ਤੇ।
ਅੱਛਾ। ਹੂੰ
ਤੇ ਦੋਨੋਂ ਲੋਕੇਸ਼ਨਸ ਤੇ ਹੀ ਅਸੀਂ ਪ੍ਰੀਟੀ ਮੱਚ ਛੇ ਦਿਨ ਕੰਮ ਕਰਦੇ ਹੈਗੇ ਆ।
ਹੂੰ
ਤੇ ਸਰਵਿਸਿਜ਼ ਇਹ ਨੇ ਕਿ complete denture, partial dentures, implant supported dentures, reline, rebases, repairs, any service ਜਿਹੜੀ ਤੁਹਾਨੂੰ ਚਾਹੀਦੀ ਆ ਡੈਂਚਰਸ ਦੇ ਰਿਲੇਟਡ। ਡੈਂਚਰਸ ਹੁੰਦੇ ਆ ਜਿਹੜੇ ਕਿ ਆਰਟੀਫਿਸ਼ੀਅਲ ਦੰਦਾਂ ਦੀ ਇੱਕ ਆਪਾਂ ਦੰਦਬੀੜ ਬਣਾ ਦਿੰਦੇ ਹੈਗੇ ਆ, ਉਹਦੇ ਰਿਲੇਟਡ ਜੋ ਵੀ ਸਰਵਿਸਿਜ਼ ਤੁਹਾਨੂੰ ਚਾਹੀਦੀਆਂ, ਅਸੀਂ ਪ੍ਰੋਵਾਈਡ ਕਰਦੇ ਹਾਂ।
ਹੂੰ ਅੱਛਾ, ਤੁਸੀਂ ਕਿਉਂਕਿ ਪੰਜਾਬ 'ਚ ਵੱਡੇ ਹੋ ਕੇ ਆਏ ਹੋ, ਤੁਸੀਂ ਉੱਥੇ ਵੀ ਵੇਖਿਆ ਇਹ ਦੰਦਵੀੜ ਕਿਵੇਂ ਸੀ, ਉਹਦੇ ਨਾਲੋਂ ਇੱਥੇ ਅਲੱਗ ਕਿਵੇਂ ਆ?
ਹਾਂਜੀ
ਤੁਸੀਂ ਟੋਟਲੀ ਬਿਲਕੁਲ ਅਲੱਗ ਤਰੀਕੇ ਦੀ ਇੱਕ ਪ੍ਰੈਕਟਿਸ ਹੈ, ਅਲੱਗ ਤਰੀਕੇ ਦੇ ਡੈਂਚਰ ਨੇ, ਕਿਸ ਤਰ੍ਹਾਂ ਤੁਸੀਂ ਉਸ ਨੂੰ ਡਿਸਕ੍ਰਾਈਬ ਕਰਦੇ ਹੋ?
ਹਾਂਜੀ ਹਾਂਜੀ। ਸੋ ਮੈਂ ਪਹਿਲਾਂ ਆਪਦੇ ਬਾਰੇ ਥੋੜ੍ਹਾ ਹੋਰ ਐਕਸਪਲੇਨ ਕਰਦੀ ਹੈਗੀ ਹਾਂ।
ਹੂੰ
ਮੈਂ ਇੰਡੀਆ ਤੋਂ ਡੈਂਟਿਸਟ ਹਾਂ ਜੀ।
ਹੂੰ
ਸੋ ਮੈਂ ਉੱਥੇ ਵੀ ਡੈਂਚਰਸ ਬਣਾਏ ਨੇ ਤੇ ਫਿਰ ਮੈਂ ਦੋ ਹਜ਼ਾਰ ਉੱਨੀ ਤੋਂ ਇੱਥੇ ਰਜਿਸਟਰਡ ਡੈਂਚਰਿਸਟ ਹਾਂ।
ਹੂੰ ਹੂੰ
ਸੋ ਜੇ ਮੈਂ ਟੋਟਲ ਐਕਸਪੀਰੀਅੰਸ ਕਵਾਂ ਤਾਂ ਮੇਰੇ ਕੋਲ ਅਠਾਰਾਂ ਸਾਲ ਦਾ ਹੈਗਾ, ਪਰ ਜੇ ਮੈਂ ਇੱਥੋਂ ਦਾ ਕਵਾਂ ਤਾਂ ਮੈਂ ਦੋ ਹਜ਼ਾਰ ਉੱਨੀ ਤੋਂ ਡੈਂਚਰਸ ਬਣਾ ਰਹੀ ਹੈਗੀ ਹਾਂ।
ਹੂੰ ਜੀ।
ਇੱਥੇ ਰਜਿਸਟਰਡ ਡੈਂਚਰਿਸਟ ਹਾਂ ਮੈਂ। ਉਸ ਤੋਂ ਪਹਿਲਾਂ ਮੈਂ ਆਬਵੀਅਸਲੀ ਪੜ੍ਹਾਈ ਵੀ ਕੀਤੀ ਹੈ ਇੱਥੇ।
ਹੂੰ ਹੂੰ
ਸੋ ਇੱਥੇ ਇੱਕ ਬ੍ਰਾਂਚ ਹੈ ਜੀ ਇਹ ਅਲੱਗ ਤੋਂ, ਜਿਹੜਾ ਡੈਂਟਿਸਟ ਹੈਗਾ ਉਹ ਸਾਰਾ ਕੁਛ ਹੀ ਕਰ ਸਕਦੇ ਹੈਗੇ ਆ।
ਹੂੰ
ਇੱਥੇ ਵੀ ਕਰਦੇ ਉਹ ਡੈਂਟਿਸਟ, ਈਵਨ ਡੈਂਚਰਸ ਵੀ ਬਣਾਉਂਦੇ ਆ ਉਹ, ਪਰ ਜਿਹੜਾ ਡੈਂਚਰਿਸਟ ਕਲੀਨਿਕ ਹੁੰਦਾ ਜਾਂ ਡੈਂਚਰ ਕਲੀਨਿਕ ਹੁੰਦਾ, ਉਹਦੇ 'ਚ ਇਹ ਆ ਵੀ ਤੁਸੀਂ ਫੁੱਲੀ ਫੋਕਸਡ ਹੋ ਸਿਰਫ ਡੈਂਚਰਸ 'ਤੇ।
ਹੂੰ ਅੱਛਾ ਜੀ। ਹੂੰ
ਸੋ ਡੈਂਚਰਸ ਹੀ ਅਸੀਂ ਕਰਨੇ ਆ। ਸਾਡੀ ਕਲੀਨਿਕ ਪਲੱਸ ਲੈਬ ਹੁੰਦੀ ਆ। ਅਸੀਂ ਸਟਾਰਟ ਟੂ ਫਿਨਿਸ਼ ਜੋ ਵੀ ਉਹਦਾ ਵਰਕ ਫਲੋ ਹੈ, ਉਹ ਸਾਰਾ ਔਨ ਸਾਈਟ ਕੀਤਾ ਜਾਂਦਾ ਹੈ ਤੇ ਉਹ ਜ਼ਿਆਦਾ ਬੈਟਰ ਕਸਟਮਾਈਜ਼ ਕੀਤੇ ਜਾਂਦੇ ਆ, ਕਿਉਂਕਿ ਜਿਹੜੇ ਡੈਂਚਰਸ ਆ ਉਹ ਕਸਟਮਾਈਜ਼ ਹੁੰਦੇ ਆ, ਈਚ ਪੇਸ਼ੈਂਟ ਦੀ ਰਿਕੁਆਇਰਮੈਂਟ ਦੇ ਅਕੋਰਡਿੰਗਲੀ ਉਹ ਕਸਟਮਾਈਜ਼ ਹੁੰਦੇ ਆ।
ਹੂੰ ਹੂੰ ਹੂੰ
ਸੋ ਇਸ ਕਰਕੇ ਜਿਹੜੀ ਇੱਥੇ ਲਾਈਨ ਹੈਗੀ ਆ denture clinics the, I think ਉਹ ਜ਼ਿਆਦਾ ਬੈਟਰ ਆ ਇੰਡੀਆ ਦੇ ਨਾਲੋਂ, ਕਿਉਂਕਿ ਅਸੀਂ ਫੁੱਲੀ ਫੋਕਸਡ ਆ ਡੈਂਚਰਸ 'ਤੇ।
ਹੂੰ ਹੂੰ ਅੱਛਾ ਜੀ, ਮਟੀਰੀਅਲ ਕੀ ਹੈ ਇਹ, ਕਾਹਦੇ ਨਾਲ ਬਣਾਉਂਦੇ ਹੋ ਤੇ ਜਦ ਫਿਕਸ ਹੁੰਦਾ ਹੈ ਫਿਰ ਮਸੂੜਿਆਂ 'ਚ ਫਿਕਸ ਹੁੰਦਾ ਜਾ ਕੇ?
ਹਾਂਜੀ। ਸੋ ਦੋ ਚੀਜ਼ਾਂ ਹੁੰਦੀਆਂ ਜੀ ਆਪਣੇ ਮੂੰਹ 'ਚ, ਇੱਕ ਤਾਂ ਹੱਡੀ ਆ, ਹੱਡੀ ਦੇ ਉੱਤੇ ਬੁੱਟ ਆ, ਜਿਹਨੂੰ ਆਪਾਂ ਪੰਜਾਬੀ 'ਚ ਵੈਸੇ ਬੁੱਟ ਹੀ ਕਹਿੰਦੇ ਆ ਜ਼ਿਆਦਾ।
ਹੂੰ ਹੂੰ ਬੁੱਟੇ ਕਹਿੰਦੇ ਆ ਜੀ। ਹੂੰ
ਹਾਂਜੀ, ਅਸੀਂ ਉਹਨਾਂ ਨੂੰ ਹੱਡੀਆਂ ਕਹਿ ਦਿੰਦੇ ਆ ਕਿਉਂਕਿ ਜਿਹੜੀ ਟੈਕਨੀਕਲ ਟਰਮਸ ਅਸੀਂ ਬੋਨਸ ਕਹਿੰਦੇ ਆ।
ਹੂੰ
ਸੋ ਆਪਣੇ ਪ੍ਰੋਪਰ ਇੱਕ ਬੁੱਟ ਹੁੰਦੇ ਆ ਜਿਹਦੇ ਵਿੱਚ ਆਪਣੇ ਰੀਅਲ ਅਸਲੀ ਦੰਦ ਲੱਗੇ ਹੁੰਦੇ ਆ।
ਹੂੰ
ਜਦੋਂ ਨਿਕਲ ਜਾਂਦੇ ਆ ਤਾਂ ਉਹ ਬਿਲਕੁਲ ਹੀ ਇਕੱਲੇ ਬੁੱਟ ਰਹਿ ਜਾਂਦੇ ਆ, ਹੱਡੀਆਂ ਦੇ ਉੱਤੇ ਇਕੱਲਾ ਮਾਸ ਰਹਿ ਜਾਂਦਾ ਹੈਗਾ।
ਹੂੰ
ਅਸੀਂ ਉਹਨਾਂ ਨੂੰ ਬੁੱਟ ਕਹਿ ਦਿੰਦੇ ਆ।
ਹੂੰ
ਸੋ ਟਾਈਮ ਪਾ ਕੇ ਉਹ ਵੀ ਘਸਣੇ ਸ਼ੁਰੂ ਹੋ ਜਾਂਦੇ ਹੈਗੇ ਆ। ਸੋ ਜੇ ਤਾਂ ਪਹਿਲਾ ਡੈਂਚਰ ਹੁੰਦਾ ਜਾਂ ਦੂਜਾ ਡੈਂਚਰ ਹੁੰਦਾ, ਮੋਸਟਲੀ ਬਹੁਤ ਸੋਹਣੇ ਰਿਜ਼ਲਟਸ ਆਉਂਦੇ ਆ ਉਸ ਡੈਂਚਰਸ ਦੇ, ਕਿਉਂਕਿ ਉਦੋਂ ਬੁੱਟ ਆਪਣੇ ਕੋਲ ਪਏ ਆ।
ਹੂੰ
ਫਿਰ ਜਿਵੇਂ ਜਿਵੇਂ ਬੁੱਟ ਥੱਲੇ ਵਾਲਾ, ਸਪੈਸ਼ਲੀ ਥੱਲੇ ਵਾਲਾ ਡੈਂਚਰ ਜਦੋਂ ਜਾਣਾ ਸ਼ੁਰੂ ਹੋ ਜਾਂਦਾ ਹੈਗਾ, ਜਦੋਂ ਬੁੱਟ ਘਸਣੇ ਸ਼ੁਰੂ ਹੋ ਜਾਂਦੇ, ਤਾਂ ਥੱਲੇ ਵਾਲੇ ਡੈਂਚਰਸ ਦੀਆਂ ਪ੍ਰੋਬਲਮ ਜ਼ਿਆਦਾ ਆਉਣੀਆਂ ਸ਼ੁਰੂ ਹੋ ਜਾਂਦੀਆਂ ਹੈਗੀਆਂ।
ਅੱਛਾ ਜੀ।
ਤੇ ਫਿਰ ਆਪਾਂ ਨੂੰ ਥੋੜ੍ਹਾ ਬਹੁਤਾ ਜਿਹੜੇ ਮਸਲਸ ਨੇ ਮੂੰਹ ਦੇ, ਮਾਸਪੇਸ਼ੀਆਂ ਨੇ, ਉਹਨਾਂ ਤੋਂ ਵੀ ਹੈਲਪ ਲੈ ਕੇ ਡੈਂਚਰਸ ਜਿਹੜੇ ਆ ਉਹ ਕਸਟਮਾਈਜ਼ ਕੀਤੇ ਜਾਂਦੇ ਆ।
ਹੂੰ
ਉਤਲੇ ਦੀ ਪ੍ਰੋਬਲਮ ਨਹੀਂ ਹੁੰਦੀ, ਉਤਲਾ ਹਮੇਸ਼ਾ ਬੁੱਟਾਂ 'ਤੇ ਤੇ ਤਾਲੂਏ ਦੇ ਸਹਾਰੇ ਖੜਾ ਰਹਿੰਦਾ ਡੈਂਚਰਸ।
ਹੂੰ ਹੂੰ
ਮੋਸਟਲੀ ਪੇਸ਼ੈਂਟ ਇਹ ਕਹਿੰਦੇ ਵੀ ਮੈਨੂੰ ਤਾਂ ਉਤਲੇ ਦੀ ਕੋਈ ਪ੍ਰੋਬਲਮ ਹੀ ਨਹੀਂ, ਮੈਂ ਵੀਹ ਸਾਲ ਤੋਂ ਸੇਮ ਡੈਂਚਰ ਲਾ ਰਿਹਾ, ਥੱਲੇ ਵਾਲਾ ਨਹੀਂ ਠੀਕ ਆ ਰਿਹਾ। ਜਾਂ ਵੀਹ ਸਾਲ ਪੁਰਾਣਾ ਜਿਹੜਾ ਡੈਂਚਰ ਹੁੰਦਾ ਉਹ ਠੀਕ ਹੁੰਦਾ ਕਿਉਂਕਿ ਉਹਦੀ ਆਦਤ ਪਈ ਹੁੰਦੀ ਆ ਪੇਸ਼ੈਂਟ ਨੂੰ, ਉਹ ਲੂਜ਼ ਵੀ ਹੋਇਆ ਹੁੰਦਾ ਪਰ ਉਹ ਉਸਦੇ ਹਿਸਾਬ ਨਾਲ ਅਡੈਪਟ ਹੋਈ ਜਾਂਦਾ ਹੈਗਾ।
ਹੂੰ ਹੂੰ
ਪਰ ਜਦੋਂ ਤੁਸੀਂ ਨਵਾਂ ਡੈਂਚਰ ਦਿੰਦੇ ਹੋ, ਕਈ ਵਾਰੀ ਉਹ ਕਹਿੰਦੇ ਵੀ ਥੱਲੇ ਵਾਲਾ ਜ਼ਿਆਦਾ ਲੂਜ਼ ਲੱਗਦਾ ਉੱਪਰ ਵਾਲੇ ਨਾਲੋਂ।
ਹੂੰ ਹੂੰ
ਸੋ ਉਹਦੇ ਕਾਰਨ ਇਹ ਹੁੰਦੇ ਹੈਗੇ ਆ। ਸੋ ਬੁੱਟ ਮਾਸਪੇਸ਼ੀਆਂ ਦੋਨੇ ਹੀ ਕੰਮ ਆਉਂਦੀਆਂ ਡੈਂਚਰ ਬਣਾਉਂਦੇ।
ਡੈਂਟਿਸਟ ਤੋਂ ਡੈਂਚਰਿਸਟ ਤੱਕ ਕਦ ਆਉਣਾ ਚਾਹੀਦਾ ਬੰਦੇ ਨੂੰ? ਅ, ਇੱਕ ਅੱਧਾ ਦੰਦ ਤਾਂ ਮੇਰੇ ਖਿਆਲ ਡੈਂਟਿਸਟ ਵੀ ਸੈੱਟ ਕਰ ਦਿੰਦੇ ਆ, ਤੁਹਾਡੇ ਕੋਲ ਕਦ ਆਵੇ ਬੰਦਾ?
ਹਾਂ ਹਾਂਜੀ, ਸੋ ਜਿਹੜੇ ਡੈਂਚ ਡੈਂਟਿਸਟ ਨੇ ਜੀ, ਵੈਸੇ ਤਾਂ ਉਹ ਦੋਨੇ ਚੀਜ਼ਾਂ ਹੀ ਕਰ ਸਕਦੇ ਹੁੰਦੇ ਆ।
ਹੂੰ ਹੂੰ
ਮੈਂ ਇਹ ਨਹੀਂ ਕਹਿੰਦੀ ਵੀ ਅਸੀਂ ਹੀ ਕਰਦੇ ਹੈਗੇ ਆ, ਕਿਉਂਕਿ ਸਕੋਪ ਆਫ ਪ੍ਰੈਕਟਿਸ ਉਹਨਾਂ ਦਾ ਵੀ ਆ, ਪਰ ਸਾਨੂੰ ਸਪੈਸ਼ਲਾਈਜ਼ਡ ਕੀਤਾ ਗਿਆ ਹੈਗਾ ਡੈਂਚਰਸ ਦੇ ਵਿੱਚ।
ਹੂੰ ਜੀ।
ਸੋ ਜਦੋਂ ਤੁਹਾਡੇ ਸਾਰੇ ਦੰਦ ਨਿਕਲ ਗਏ ਤੇ ਜੇ ਤੁਹਾਡੇ ਪਹਿਲਾਂ ਤੋਂ ਸਾਰੇ ਦੰਦ ਨਿਕਲੇ ਹੋਏ ਆ ਤੇ ਤੁਸੀਂ ਸਿਰਫ ਡੈਂਚਰ ਦੀ ਰਿਪਲੇਸਮੈਂਟ ਕਰਾਉਣੀ ਆ, ਮਤਲਬ ਸਿਰਫ ਚੇਂਜ ਹੀ ਕਰਾਉਣਾ, ਤੁਸੀਂ ਸਿੱਧਾ ਸਾਡੇ ਕੋਲ ਆ ਸਕਦੇ ਹੋ।
ਹੂੰ
ਜੇ ਤੁਹਾਡੇ ਅੱਧੇ ਦੰਦ ਪਏ ਨੇ ਤਾਂ ਆਪਾਂ ਪਾਰਸ਼ਲ ਡੈਂਚਰ ਲਾਉਣਾ ਹੈਗਾ, ਤਾਂ ਉਸ ਤੋਂ ਪਹਿਲਾਂ ਇੱਕ ਵਾਰੀ ਡੈਂਟਿਸਟ ਦਾ ਚੈੱਕਅਪ ਜ਼ਰੂਰੀ ਹੁੰਦਾ, ਜਿਹੜਾ ਕਿ ਪਿਛਲੇ ਇੱਕ ਸਾਲ ਦੇ ਵਿੱਚ ਹੋਣਾ ਚਾਹੀਦਾ ਹੈ।
ਹੂੰ
ਜੇ ਨਹੀਂ ਹੋਇਆ ਹੁੰਦਾ, ਦੋਨੋਂ ਤਰੀਕੇ ਨਾਲ ਪੇਸ਼ੈਂਟਸ ਮੇਰੇ ਕੋਲ ਆਉਂਦੇ ਨੇ, ਸਿੱਧਾ ਵੀ ਆ ਜਾਂਦੇ ਨੇ, ਡੈਂਟਿਸਟ ਡੈਂਟਿਸਟ ਵੀ ਰੈਫਰ ਕਰਦੇ ਨੇ।
ਹੂੰ ਹੂੰ
ਸੋ ਜੇ ਸਿੱਧਾ ਆਉਂਦੇ ਆ ਤੇ ਇਹਨਾਂ ਦਾ ਨਹੀਂ ਚੈੱਕਅਪ ਹੋਇਆ ਹੁੰਦਾ ਪਿਛਲੇ ਇੱਕ ਸਾਲ ਦੇ ਵਿੱਚ, ਤਾਂ ਅਸੀਂ ਵਾਪਸ ਭੇਜਦੇ ਹਾਂ ਪ੍ਰੋਪਰ ਡੈਂਟਿਸਟ ਕੋਲੇ ਲਿਖ ਕੇ, ਪ੍ਰੋਪਰ ਰੈਫਰਲ ਦੇ ਨਾਲ ਕਿ ਅਸੀਂ ਇਹ ਚਾਹੁੰਦੇ ਹਾਂ ਪੇਸ਼ੈਂਟ ਦਾ, ਪੇਸ਼ੈਂਟ ਇੱਦਾਂ ਦੀ ਸਿਚੁਏਸ਼ਨ ਦੇ ਵਿੱਚ ਆ ਤੇ ਉਹ ਇੱਦਾਂ ਦਾ ਟਰੀਟਮੈਂਟ ਪਲਾਨ ਚਾਹੁੰਦਾ ਹੈਗਾ। ਫਿਰ ਡੈਂਟਿਸਟ ਤੇ ਅਸੀਂ ਐਜ਼ ਅ ਟੀਮ ਕੰਮ ਕਰਦੇ ਹਾਂ ਪਾਰਸ਼ਲ ਡੈਂਚਰਸ ਦੇ ਲਈ ਸਪੈਸ਼ਲੀ।
ਜਿਹੜੀ ਹੁਣ ਟੈਕਨੀਕਸ ਨੇ ਜੀ, ਏ ਆਈ ਬਹੁਤ ਆ ਰਹੀ ਹੈ, ਉਹਨੇ ਕਿੰਨਾ ਕੁ ਇਫੈਕਟ ਕੀਤਾ? ਪਹਿਲਾਂ ਤਾਂ ਹੱਥੀਂ ਤੁਸੀਂ ਬਣਾਉਂਦੇ ਸੀ, ਹੁਣ ਚੇਂਜ ਹੋਇਆ ਕੁਛ?
ਹਾਂਜੀ ਹਾਂਜੀ, ਸੋ ਨਵੀਂ ਚੀਜ਼ ਹੈਗੀ ਆ ਡਿਜੀਟਲ ਡੈਂਚਰਸ।
ਹੂੰ
ਬਹੁਤ ਜ਼ਿਆਦਾ ਸਮਾਂ ਨਹੀਂ ਹੋਇਆ ਇਸ ਨੂੰ, ਥੋੜ੍ਹੇ ਸਾਲ ਪੁਰਾਣੀ ਹੋਈ ਹੈਗੀ ਆ।
ਹੂੰ
ਜੇ ਆਪਾਂ ਮਾਰਕੀਟ ਦੇ ਕਹੀਏ ਤਾਂ ਦੋ ਹਜ਼ਾਰ ਸੋਲਾਂ ਤੋਂ ਮਾਰਕੀਟ ਦੇ ਵਿੱਚ ਆਈ ਆ। ਉਦੋਂ ਪਹਿਲਾਂ ਸਿਰਫ ਐਕਸਪੈਰੀਮੈਂਟਸ ਹੋ ਰਹੇ ਸੀ ਉਹਦੇ 'ਤੇ।
ਹੂੰ
ਹਜੇ ਵੀ ਮੈਂ ਕਹੂੰਗੀ ਵੀ ਸਟਿਲ ਉਹਦੇ ਬਾਰੇ ਬਹੁਤ ਸਾਰੀਆਂ ਸਟੱਡੀਜ਼ ਹੋਣੀਆਂ ਹੋ ਰਹੀਆਂ ਨੇ ਤੇ ਹੋਣਗੀਆਂ, ਇਦੋਂ ਬੈਟਰ ਵੀ ਉਹ ਚੀਜ਼ ਹੋਊਗੀ।
ਹੂੰ
ਪਰ ਲੇਟੈਸਟ ਜਿਹੜੀ ਅਸੀਂ ਕਹਿ ਸਕਦੇ ਹਾਂ, it's a digital dentures, A I power dentures ਵੀ ਅਸੀਂ ਕਹਿ ਦਿੰਦੇ ਹਾਂ ਉਹਨਾਂ ਨੂੰ, ਕਿਉਂਕਿ ਉਹਦੇ 'ਚ A I technique use ਕਰਦੇ ਹਾਂ ਅਸੀਂ।
ਹੂੰ
ਸੋ ਇੱਕ ਸਕੈਨਰ ਹੁੰਦਾ ਹੈਗਾ ਜਿਹਦੇ ਉੱਤੇ ਕੈਮਰਾ ਲੱਗਿਆ ਹੁੰਦਾ। ਅੱਗੇ ਤੁਸੀਂ ਨਾਪ ਲੈਂਦੇ ਸੀਗੇ, ਜਦੋਂ ਤੁਸੀਂ ਡੈਂਚਰਸ ਬਣਾਉਂਦੇ ਸੀ ਤੁਹਾਨੂੰ ਦੋ ਤਿੰਨ ਨਾਪ ਲੈਣੇ ਪੈਂਦੇ ਸੀ, ਤੇ ਹੁਣ ਆਪਾਂ ਪਹਿਲਾ ਨਾਪ ਸਕਿਪ ਕਰਦੇ ਹਾਂ ਕੰਪਲੀਟ ਡੈਂਚਰਸ ਦੇ ਲਈ।
ਹੂੰ
ਆਪਾਂ ਮਾਊਥ ਸਕੈਨ ਕਰ ਸਕਦੇ ਹੁੰਦੇ ਹਾਂ, ਪੇਸ਼ੈਂਟ ਦਾ ਮੂੰਹ ਸਕੈਨ ਕਰਦੇ ਹਾਂ ਕੈਮਰਾ ਦੇ ਨਾਲ, ਤੇ ਜਿਹੜਾ ਉਹ ਮਟੀਰੀਅਲ ਹੁੰਦਾ ਸੀ ਅੱਗੇ ਲੈਂਦੇ ਸੀ, ਉਹ ਥਿਕ ਮਟੀਰੀਅਲ ਹੁੰਦਾ ਸੀ ਤੇ ਪੇਸ਼ੈਂਟ ਮੋਸਟਲੀ ਉਹ 'ਤੇ ਗੈਗ ਕਰਦੇ ਸੀਗੇ, ਐਲਜੀਨੇਟ ਬੋਲਦੇ ਸੀ ਅਸੀਂ ਉਹਨੂੰ।
ਹੂੰ ਅੱਛਾ ਜੀ। ਹੂੰ
ਤੇ ਅਸੀਂ ਉਹਨੂੰ ਹੁਣ ਰਿਪਲੇਸ ਕਰ ਲਿਆ ਹੈਗਾ। ਅਸੀਂ ਮਾਊਥ ਸਕੈਨ ਕਰ ਦਿੰਦੇ ਹਾਂ, ਪੇਸ਼ੈਂਟ ਦਾ ਮੂੰਹ ਸਕੈਨ ਕਰ ਦਿੰਦੇ ਹਾਂ, ਜਾਂ ਉਹਦੇ ਪੁਰਾਣੇ ਡੈਂਚਰਸ ਵੀ ਅਸੀਂ ਸਕੈਨ ਕਰਕੇ ਰੱਖਦੇ ਹਾਂ, ਕਿਉਂਕਿ ਜਿਹੜੇ ਪੇਸ਼ੈਂਟ ਪੁਰਾਣੇ ਡੈਂਚਰਸ ਪਾਉਂਦਾ ਹੈ ਉਹਦੇ ਨਾਲ ਯੂਜ਼ ਟੂ ਹੋਇਆ ਹੁੰਦਾ। ਸੋ ਅਸੀਂ ਉਹਦੇ ਨੇੜ ਤੇੜ ਜੀ ਰੱਖਦੇ ਹਾਂ ਚੀਜ਼ਾਂ ਨੂੰ, ਬਾਹਲੇ ਵੱਡੇ ਚੇਂਜਸ ਨਹੀਂ ਕਰਦੇ।
ਹੂੰ
ਪਰ ਜਦੋਂ ਆਪਾਂ ਪਹਿਲਾਂ ਡੈਂਚਰਸ ਬਣਾਉਂਦੇ ਸੀ, ਮਸ਼ੀਨ ਮੇਡਸ ਨਹੀਂ ਹੁੰਦੇ ਸੀ, ਹੈਂਡ ਮੇਡਸ ਹੁੰਦੇ ਸੀ, ਅਸੀਂ ਉਹਨੂੰ ਐਨਾਲੋਗ ਬੋਲਦੇ ਹਾਂ।
ਜੀ, ਹੂੰ
ਉਹਦੇ 'ਚ ਇਹੀ ਹੁੰਦਾ ਸੀ ਕਿ ਤੁਸੀਂ ਸਾਰਾ ਕੁਛ ਹੀ ਜ਼ੀਰੋ ਤੋਂ ਲੈ ਕੇ ਬਿਲਕੁਲ ਸਾਰਾ ਕੁਛ ਨਿਊ ਸਟਾਰਟ ਹੁੰਦਾ ਸੀਗਾ, ਉਹ ਤਾਂ ਪੁਰਾਣਾ ਰੈਕਰਡ ਨਹੀਂ ਰਹਿੰਦਾ ਸੀ ਤੁਹਾਡੇ ਕੋਲ, ਟੋਟਲੀ ਨਵੀਆਂ ਚੀਜ਼ਾਂ ਹੁੰਦੀਆਂ ਸੀ।
ਹੂੰ ਹੂੰ
ਤੇ ਸਪੈਸ਼ਲੀ ਪਾਰਸ਼ਲ ਡੈਂਚਰਸ ਦੇ ਵਿੱਚ ਇਹ ਬਹੁਤ ਵੱਡੀ ਹੈਲਪ ਹੈਗੀ ਆ।
ਹੂੰ
ਪਾਰਸ਼ਲ ਡੈਂਚਰਸ ਦੇ ਜਦੋਂ ਤੁਸੀਂ ਮੂੰਹ ਸਕੈਨ ਕਰਦੇ ਹੋ ਨਾ ਪੇਸ਼ੈਂਟ ਦਾ, ਤਾਂ ਉਹਦੀ ਬੈਟਰ ਫਿਟਿੰਗ ਆਉਂਦੀ ਆ। ਅਦਰਵਾਈਜ਼ ਜਦੋਂ ਤੁਸੀਂ ਨਾਪ ਲੈਂਦੇ ਸੀ ਤੇ ਕੁਛ ਨਾ ਕੁਛ ਹਿਊਮਨ ਐਰਰਸ ਆ ਜਾਂਦੇ ਆ, ਚਾਹੇ ਬੰਦਾ ਹੰਡਰਡ ਪਰਸੈਂਟ ਪਰਫੈਕਟ ਆਪਦੇ ਕੰਮ ਦੇ ਵਿੱਚ, ਪਰ ਫਿਰ ਵੀ ਜਿਹੜਾ ਮਟੀਰੀਅਲ ਆ, ਡਿਸਟੋਰਸ਼ਨ ਐਂਡ ਆਲ that ਚੀਜ਼ਾਂ ਹੋ ਜਾਂਦੀਆਂ ਨੇ। ਪੋਰਿੰਗ ਦੇ ਵਿੱਚ ਹੋ ਗਈ, ਉਹਨੂੰ ਪੋਰ ਕਰਨ ਲੱਗੇ ਜਦੋਂ ਅਸੀਂ ਮਾਡਲ ਬਣਾਇਆ ਉਹਦੇ 'ਚ ਹੋ ਗਈ, ਜਦੋਂ ਤੁਸੀਂ ਮੂੰਹ ਚੋਂ ਕੱਢਿਆ ਉਦੋਂ ਹੋ ਗਈ। ਬਟ ਜਿਹੜਾ ਇਹ ਏ ਆਈ ਸਿਸਟਮ ਹੈਗਾ, ਇਹਦੇ ਨਾਲ ਜਦੋਂ ਤੁਸੀਂ ਮੂੰਹ ਸਕੈਨ ਕਰਦੇ ਹੋ ਪੇਸ਼ੈਂਟ ਦਾ, ਜਿਹੜੇ ਪਾਰਸ਼ਲ ਡੈਂਚਰਸ ਨੇ ਉਹਨਾਂ ਦੇ ਰਿਜ਼ਲਟਸ ਬਹੁਤ ਹੀ ਜ਼ਿਆਦਾ ਵਧੀਆ ਆ ਰਹੇ ਨੇ।
ਹੂੰ
It's like it fit like another skin.
ਕਮਾਲ ਹੋ ਕਮਾਲ ਦੀ ਗੱਲ ਹੋ ਗਈ। ਹੁਣ ਫਿਰ ਜ਼ਿਆਦਾ ਫਿਰ ਇਹਦੇ ਨਾਲ ਹੀ ਬਣਾ ਰਹੇ ਹੋ?
ਮੋਸਟਲੀ ਜੀ, ਤੁਸੀਂ ਕਹਿ ਲਓ ਅੱਸੀ ਪਰਸੈਂਟ ਅਸੀਂ ਵਰਕ ਫਲੋ ਇਹਦਾ ਹੀ ਰੱਖਿਆ ਹੈਗਾ, ਵੀਹ ਕੁ ਪਰਸੈਂਟ ਅਸੀਂ ਹਜੇ ਐਨਾਲੌਗ ਕਰਦੇ ਹਾਂ, ਜਿਹੜੇ ਕੇਸਿਸ ਥੋੜ੍ਹੇ ਜਿਹੇ ਕੰਪਲਿਕੇਟਡ ਹੁੰਦੇ ਤੇ ਸਾਨੂੰ ਲੱਗਦਾ ਹੁੰਦਾ ਵੀ ਸਾਡਾ ਦੂਸਰਾ ਐਕਸਪੀਰੀਅੰਸ ਯੂਜ਼ ਹੋਣਾ ਚਾਹੀਦਾ ਇਹਦੇ ਵਿੱਚ।
ਸੋ ਫਿਰ ਛੇਤੀ ਵੀ ਬਣਨ ਲੱਗ ਗਏ ਅੱਗੇ ਨਾਲੋਂ?
ਛੇਤੀ ਬਣਦੇ ਤਾਂ ਹੈ ਵੀਰ ਜੀ, ਪਰ ਮੈਂ ਇਹਦੇ ਬਾਰੇ ਇਹ ਨਹੀਂ ਕਹੂੰਗੀ ਵੀ ਛੇਤੀ ਬਣਦੇ ਆ। ਉਹਦਾ ਰੀਜ਼ਨ ਇਹ ਹੈਗਾ ਕਿ ਵਰਕ ਪੇਸ਼ੈਂਟ ਵਰਕ ਫਲੋ ਜ਼ਿਆਦਾ ਹੋ ਗਿਆ, ਨੰਬਰ ਆਫ ਪੇਸ਼ੈਂਟਸ ਜ਼ਿਆਦਾ ਨੇ, ਡੈਂਟਲ ਪ੍ਰੋਫੈਸ਼ਨਲਸ ਘੱਟ ਨੇ।
ਹਾਂ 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 ਆਹ ਚਲੋ ਠੀਕ ਹੈ, ਇਹ ਤਾਂ ਆਪਾਂ ਨੂੰ ਚਾਹੀਦਾ ਹੈ।
ਹਾਂਜੀ, ਯਾ।
ਅੱਛਾ, ਸ਼ੁਰੂਆਤ ਤੋਂ ਫਿਨਿਸ਼ ਕਰਨ ਤੱਕ ਕਿੰਨਾ ਸਮਾਂ ਟੈਂਟੇਟਿਵਲੀ, ਤੇ ਲਾਉਣ ਤੋਂ ਕੰਪਲੀਟ ਡੈਂਚਰ ਜਾਂ ਲਾ ਦੇਣੇ ਨੇ ਚਾਹੇ ਪਾਰਸ਼ਲ ਵੀ, ਫਿਰ ਡੈਂਚਰਿਸਟ ਦੀ ਕਿੰਨੇ ਕੁ ਚਿਰ ਬਾਅਦ ਸਲਾਹ ਚਾਹੀਦੀ ਹੈ?
ਸੋ ਪਹਿਲਾਂ ਮੈਂ ਹਮੇਸ਼ਾ ਪੇਸ਼ੈਂਟ ਨੂੰ ਇਹ ਕਹਿੰਦੀ ਹੁੰਦੀ ਹਾਂ ਵੀ ਜਦੋਂ ਡੈਂਚਰਸ ਬਣਾ ਰਹੀ ਹਾਂ, ਉਦੋਂ ਤਾਂ ਸਿਰਫ ਮੈਂ ਕੰਮ ਕਰ ਰਹੀ ਹਾਂ, ਉਦੋਂ ਤੁਸੀਂ ਡੈਂਚਰ ਨੂੰ ਲੈ ਨਹੀਂ ਸਕਦੇ ਵੀ ਡੈਂਚਰ ਮੈਨੂੰ ਮਿਲ ਗਿਆ ਜਾਂ ਕੁਛ ਆ।
ਹੂੰ
ਜਿੱਦਣ ਮੈਂ ਤੁਹਾਨੂੰ ਡੈਂਚਰ ਦੇ ਕੇ ਘਰੇ ਭੇਜਤਾ, ਉਸ ਦਿਨ ਤੁਹਾਡਾ ਨਾਲ ਮੇਰੇ ਕੰਮ ਸ਼ੁਰੂ ਹੁੰਦਾ।
ਹੂੰ
ਸੋ ਤੁਸੀਂ ਡੈਂਚਰਸ ਪਾਉਂਦੇ ਹੋ, ਤੁਹਾਨੂੰ ਫੋਲੋ ਅਪਸ ਚਾਹੀਦੇ ਆ। ਸੋ ਅਸੀਂ ਪਹਿਲਾਂ ਹੀ ਫੋਲੋ ਅਪਸ ਬੁੱਕ ਕਰਕੇ ਭੇਜਦੇ ਹਾਂ ਪੇਸ਼ੈਂਟ ਦੇ, ਤਾਂ ਕਿ ਉਹਨਾਂ ਨੂੰ ਪ੍ਰੋਬਲਮਸ ਨਾ ਆਉਣ। ਸਾਡੇ ਤਿੰਨ ਪੇਸ਼ੈਂਟ ਦੇ ਫੋਲੋ ਅਪਸ ਆਲਰੇਡੀ ਬੁੱਕ ਹੁੰਦੇ ਆ ਸਕੈਜੂਅਲ ਦੇ ਵਿੱਚ ਕਿ ਅਸੀਂ ਪੇਸ਼ੈਂਟ ਨੂੰ ਇੰਨੇ ਇੰਨੇ ਟਾਈਮ ਬਾਅਦ ਦੇਖਣਾ।
ਜੀ।
ਸੋ ਪਹਿਲਾਂ ਪ੍ਰੀਟੀ ਸੂਨ ਹੁੰਦਾ ਹੈਗਾ, ਉਦੋਂ ਬਾਅਦ ਜਿੰਨਾ ਜਿੰਨਾ ਸਾਨੂੰ ਲੱਗਦਾ ਕਿ ਟਾਈਮ ਚਾਹੀਦਾ, ਉਸ ਹਿਸਾਬ ਨਾਲ ਅਸੀਂ ਟਾਈਮ ਪਾਈ ਜਾਂਦੇ ਹਾਂ।
ਹੂੰ
ਸੋ ਬਟ ਜਿਹੜੇ ਪਾਰਸ਼ਲ ਡੈਂਚਰਸ ਨੇ, ਮੈਂ ਇਹਨਾਂ ਦਾ ਇਹ ਵੀ ਦੇਖਿਆ ਕਿ ਉਹਨਾਂ ਦੇ ਫੋਲੋ ਅਪਸ ਘੱਟ ਹੁੰਦੇ ਨੇ, ਕਿਉਂਕਿ ਪੇਸ਼ੈਂਟ ਬਹੁਤ ਛੇਤੀ ਉਸ ਚੀਜ਼ ਨਾਲ ਯੂਜ਼ ਟੂ ਹੋ ਜਾਂਦਾ ਤੇ ਪ੍ਰੋਬਲਮਸ ਨਹੀਂ ਕਰਦੇ ਪਾਰਸ਼ਲ ਡੈਂਚਰਸ, ਸਪੈਸ਼ਲੀ ਜਿਹੜੇ ਅਸੀਂ ਡਿਜੀਟਲ ਟੈਕਨੀਕ ਯੂਜ਼ ਕਰਕੇ ਪਾਰਸ਼ਲਸ ਬਣਾ ਰਹੇ ਹਾਂ।
ਹੂੰ ਹੂੰ ਹੂੰ
ਪਰ ਉਸ ਤੋਂ ਬਾਅਦ ਜਿਨ੍ਹਾਂ ਦੇ ਨਵੇਂ ਦੰਦ ਨਿਕਲੇ ਤੇ ਪਹਿਲਾ ਡੈਂਚਰ ਆ, ਉਹਨਾਂ ਨੂੰ ਅਸੀਂ ਤਿੰਨ ਮਹੀਨੇ ਬਾਅਦ ਵੀ ਚੈੱਕ ਕਰਦੇ ਹਾਂ, ਕਿਉਂਕਿ ਉਹਨਾਂ ਨੂੰ ਹੋ ਸਕਦਾ ਤਿੰਨ ਮਹੀਨੇ ਬਾਅਦ ਰੀਲਾਈਨ ਦੀ ਲੋੜ ਪਵੇ, ਡੈਂਚਰਸ ਲੂਜ਼ ਹੋਣੇ ਸ਼ੁਰੂ ਹੋ ਜਾਣ, ਕਿਉਂਕਿ ਨਵੇਂ ਦੰਦ ਕਢਾਏ ਸੀ, ਬੁੱਟ ਸੁੱਕਣੇ ਸ਼ੁਰੂ ਹੋ ਜਾਣ।
ਅੱਛਾ ਜੀ। ਹੂੰ ਹੂੰ
ਤੇ ਜੇ ਜਸਟ ਪਹਿਲਾਂ ਤੋਂ ਡੈਂਚਰ ਪਾ ਰਿਹਾ ਤੇ ਰਿਪਲੇਸ ਕੀਤਾ, ਤਾਂ ਅਸੀਂ ਉਹਨਾਂ ਨੂੰ ਈਅਰਲੀ ਫੋਲੋ ਅਪ ਕਰਦੇ ਹੈਗੇ ਹਾਂ ਵੀ ਤੁਸੀਂ ਹਰ ਹਰ ਸਾਲ ਬਾਅਦ ਆ ਕੇ ਸਾਨੂੰ ਚੈੱਕ ਕਰਾ ਜਾਣੇ ਆ। ਅਸੀਂ ਡੈਂਚਰਸ ਕਲੀਨ ਕਰ ਦਿੰਦੇ ਹਾਂ, ਮਾਊਥ ਚੈੱਕ ਕਰ ਦਿੰਦੇ ਹਾਂ ਕਿ ਸਾਰਾ ਕੁਝ ਠੀਕ ਚੱਲ ਰਿਹਾ ਹੈਗਾ। ਜੇ ਲੱਗੇ ਵੀ ਰੀਲਾਈਨ ਕਰਨ ਦੀ ਲੋੜ ਹੈਗੀ, then we go for relines and all those services.
ਤੇ ਕਿੰਨੀ ਉਮਰ ਹੈ ਜੀ ਇੱਕ ਡੈਂਚਰ ਦੀ?
ਸੋ ਨਾਰਮਲ ਡੈਂਚਰ ਦੀ ਉਮਰ ਜੇ ਮੈਂ ਤੁਹਾਨੂੰ ਦੱਸਾਂ ਤਾਂ ਸੱਤ ਤੋਂ ਅੱਠ ਸਾਲ ਹੁੰਦੀ ਹੈ ਜੀ।
ਹਾਂ, ਵਧੀਆ ਫਿਰ।
ਯੈਸ, ਹਾਂਜੀ। ਉਸ ਤੋਂ ਬਾਅਦ ਤੁਹਾਨੂੰ ਉਹ ਚੇਂਜ ਕਰਨ ਵਾਲਾ ਹੋ ਜਾਂਦਾ, ਕਿਉਂਕਿ ਉਹਦੇ ਜਿਹੜੇ ਦੰਦ ਹੈ ਉਹਨਾਂ ਦਾ ਤਿੱਖਾਪਨ ਘਸ ਜਾਂਦਾ।
ਹੂੰ ਹੂੰ
ਜਦੋਂ ਤਿੱਖਾਪਨ ਚਲਾ ਗਿਆ, that means ਤੁਹਾਡੇ ਡੈਂਚਰ ਚਿੱਥ ਨਹੀਂ ਰਹੇ, ਤੁਸੀਂ ਐਫਰਟ ਜ਼ਿਆਦਾ ਲਾ ਰਹੇ ਹੋ।
ਹੂੰ
ਤੇ ਫਿਰ ਕਈ ਵਾਰੀ ਬਜ਼ੁਰਗ ਕਹਿੰਦੇ ਵੀ ਪਹਿਲਾਂ ਤਾਂ ਸਹੀ ਚਿੱਥਦੇ ਸੀ, ਹੁਣ ਚੁੱਭਣੇ ਸ਼ੁਰੂ ਹੋ ਗਏ ਆ। ਸੋ ਇਹਦਾ ਮਤਲਬ ਇਹੀ ਹੈ ਵੀ ਉਹ ਡੈਂਚਰਸ ਘਸ ਗਏ ਆ ਉੱਪਰੋਂ,
ਚੁੱਭਦੇ ਆ ਬੁੱਟਾਂ 'ਚ,
ਚੁੱਭਦੇ ਫਿਰ ਉਹ ਬੁੱਟਾਂ 'ਚ ਆ, ਕਿਉਂਕਿ ਪੇਸ਼ੈਂਟ ਜ਼ੋਰ ਜ਼ਿਆਦਾ ਲਾ ਰਿਹਾ।
ਬਾਈਟ ਵੀ ਆਪਸ ਵਿੱਚ।
ਸੋ ਬਾਈਟ ਹੋ ਨਹੀਂ ਰਹੀ ਪ੍ਰੋਪਰ, ਬਾਈਟ ਹੋ ਨਹੀਂ ਰਹੀ।
ਹਾਂ ਹਾਂ।
ਕਈਆਂ ਦੇ ਤੁਸੀਂ ਦੇਖਿਆ ਹੋਣੇ ਥੱਲੇ ਵਾਲਾ ਜਬਾੜਾ ਬਾਹਰ ਨੂੰ ਨਿਕਲਿਆ ਹੁੰਦਾ, ਕਿਉਂਕਿ ਪੇਸ਼ੈਂਟ ਦਾ ਡੈਂਚਰ ਚੇਂਜ ਕਰਨ ਵਾਲਾ ਸੀ ਕੁਝ ਸਾਲ ਪਹਿਲਾਂ ਤੇ ਉਹਨੇ ਕੀਤਾ ਨਹੀਂ, ਲੰਬਾ ਚਲਾ ਲਿਆ, ਫਿਰ ਥੱਲੇ ਵਾਲਾ ਜਬਾੜਾ ਦਾ ਸਟਾਪ ਪੁਆਇੰਟ ਖਤਮ ਹੋ ਜਾਂਦਾ, ਉਹ ਗਾਂਹ ਨੂੰ ਆਉਣਾ ਸ਼ੁਰੂ ਹੋ ਜਾਂਦਾ ਹੈਗਾ।
ਹੂੰ
ਤੁਸੀਂ ਇਹ ਵੀ ਦੇਖਿਆ ਹੋਣਾ।
ਹੂੰ ਖਾਸਾ ਕੰਮ ਹੈ।
ਹਾਂਜੀ, ਮੇਰੇ ਪੇਸ਼ੈਂਟਸ ਮੈਨੂੰ ਹੱਸਦੇ ਹੁੰਦੇ ਆ ਵੀ ਤੂੰ ਕਾਫੀ ਸਾਰੇ ਪ੍ਰੋਫੈਸ਼ਨਸ ਇਕੱਠੇ ਕੀਤੇ ਹੋਏ ਨੇ, ਜਿਵੇਂ ਕਾਰਪੈਂਟਿੰਗ ਹੋ ਗਈ, ਇਲੈਕਟ੍ਰੀਕਲ ਹੋ ਗਿਆ ਤੇ ਪੇਂਟਿੰਗ ਦਾ ਵੀ ਹੋ ਗਿਆ। ਮੈਂ ਕਹਿੰਦੀ ਹੁੰਦੀ ਹਾਂਜੀ, ਅਸੀਂ ਮਲਟੀ ਸਕਿਲਡ ਹੈਗੇ ਆ, ਅਸੀਂ ਸਾਰਾ ਕੁਝ ਹੀ ਲਾਗੂ ਕਰ ਲੈਂਦੇ ਉਹਦੇ ਡੈਂਚਰ 'ਚ।
ਸਭ ਤੋਂ ਵਧੀਆ ਇਹ ਹੈ ਵੀ ਵਧੀਆ ਭਾਸ਼ਾ 'ਚ ਸਮਝਾ ਦਿੰਦੇ ਹੋ ਤੁਸੀਂ, ਪੰਜਾਬ ਪੜ੍ਹ ਕੇ ਆਏ ਹੋ, ਉਹ ਉਹ ਇਹ ਵਧੀਆ ਸਾਡੇ ਜਿਨ੍ਹਾਂ ਨੇ ਮਾਪਿਆਂ ਨੇ ਆਉਣਾ, ਕੋਈ ਬੋਲੀ ਦੀ ਮੁਸ਼ਕਲ ਨਹੀਂ, ਸਾਰੀਆਂ ਭਾਸ਼ਾਵਾਂ ਬੋਲਦੇ ਹੋ, ਸਮਝਾ ਦਿੰਦੇ ਹੋ।
ਹਾਂਜੀ
ਅਖੀਰ ਦੇ ਵਿੱਚ ਆਪਣੇ ਦੋਨੇ ਲੋਕੇਸ਼ਨ ਦਾ ਨੰਬਰ ਅਤੇ ਸਮਾਂ, ਐਬਸਫੋਰਡ ਕਿਹੜੇ ਦਿਨ ਹੁੰਦੇ ਹੋ, ਇੱਥੇ ਕਿਹੜੇ ਦਿਨ ਹੁੰਦੇ ਹੋ, ਜਾਂ ਸਟਾਫ ਸਦਾ ਹੀ ਹੁੰਦਾ ਹੈ, ਅਤੇ ਅਖੀਰ 'ਚ ਕੋਈ ਹੋਰ ਮੈਸੇਜ।
ਹਾਂਜੀ। ਸੋ ਸਾਡੀਆਂ ਦੋ ਲੋਕੇਸ਼ਨਸ ਨੇ ਜੀ, ਸਰੀ ਐਂਡ ਐਬਸਫੋਰਡ।
ਹੂੰ
ਹਮੇਸ਼ਾ ਪਲੀਜ਼ ਅਪਾਇੰਟਮੈਂਟ ਬਣਾ ਕੇ ਆਇਓ, ਉਹ ਤੁਹਾਡੇ ਲਈ ਵੀ ਸੁਖਾਲਾ ਹੈ ਤੇ ਸਾਡੇ ਲਈ ਵੀ, ਤੁਹਾਨੂੰ ਵੇਟ ਨਹੀਂ ਕਰਨੀ ਪਊਗੀ। ਤੇ ਜੇ ਤੁਸੀਂ ਵਾਕ ਇਨ ਕਰ ਵੀ ਲਿੱਤਾ, ਦੇਖ ਤਾਂ ਅਸੀਂ ਲਵਾਂਗੇ, ਇਹ ਨਹੀਂ ਹੈਗਾ, ਹੋ ਸਕਦਾ ਅਸੀਂ ਲੰਚ ਟਾਈਮ 'ਚ ਦੇਖ ਦਈਏ ਤੁਹਾਨੂੰ, ਪਰ ਤੁਹਾਨੂੰ ਬਹਿਣਾ ਬਹੁਤ ਲੰਬਾ ਪੈ ਸਕਦਾ ਹੈਗਾ, ਕਿਉਂਕਿ ਅਸੀਂ ਹਮੇਸ਼ਾ ਬਾਏ ਅਪਾਇੰਟਮੈਂਟ ਕੰਮ ਕਰਦੇ ਹਾਂ।
ਹੂੰ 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 ਹੂੰ
um ਤੇ ਜਦੋਂ ਤੁਸੀਂ ਅਪਾਇੰਟਮੈਂਟ ਬੁੱਕ ਕਰਦੇ ਹੋ, ਤੁਹਾਨੂੰ ਬਕਾਇਦਾ ਪੁੱਛਿਆ ਜਾਂਦਾ ਹੈਗਾ ਕਿ ਤੁਸੀਂ ਕਿਹਦੇ ਨਾਲ ਬੁੱਕ ਕਰਨੀ ਹੈ ਤੇ ਕਿੱਥੇ ਬੁੱਕ ਕਰਨੀ ਹੈਗੀ ਆ। ਸੋ ਜਿਹੜੇ ਮੇਰੇ ਡੇਜ਼ ਹੈਗੇ ਨੇ, ਉਹ ਉਹਦੇ ਅਕੋਰਡਿੰਗਲੀ ਉੱਪਰ ਥੱਲੇ ਕਈ ਵਾਰੀ ਹੋ ਸਕਦੇ ਹੁੰਦੇ ਨੇ।
ਹੂੰ
ਸੋ ਫਿਕਸਡ ਕੋਈ ਡੇਜ਼ ਨਹੀਂ ਹੈਗੇ, ਪਰ ਹਾਂਜੀ, ਅਸੀਂ ਆਲਮੋਸਟ ਪੰਜ ਦਿਨ ਖੋਲ੍ਹਦੇ ਹੈਗੇ ਹਾਂ।
ਹੂੰ
um, ਕਈ ਵਾਰੀ ਰਿਕੁਐਸਟ ਕਰਨ 'ਤੇ ਵੀਕਐਂਡਸ 'ਤੇ ਵੀ ਖੋਲ੍ਹਦੇ ਹੈਗੇ ਹਾਂ। ਮੈਂ ਤੇ ਮੇਰੀ ਐਸੋਸੀਏਟ ਉਹਦੇ ਲੁੱਕ ਆਫਟਰ ਕਰ ਲੈਂਦੇ ਹੈਗੇ ਹਾਂ।
ਹੂੰ ਹੂੰ
ਤੇ ਅਸੀਂ ਸੀ ਡੀ ਸੀ ਪੀ ਪ੍ਰੋਵਾਈਡਰਸ ਹੈਗੇ ਹਾਂ। ਸੋ ਜਿਹੜਾ ਕੈਨੇਡੀਅਨ ਡੈਂਟਲ ਕੇਅਰ ਪਲਾਨ ਆਇਆ ਹੈਗਾ, ਅਸੀਂ ਉਹ ਵਾਲੇ ਪੇਸ਼ੈਂਟਸ ਲੈਂਦੇ ਹੈਗੇ ਹਾਂ।
ਜੀ।
ਸੋ ਹਮੇਸ਼ਾ ਸਾਡੀ ਕੰਸਲਟੇਸ਼ਨਸ ਬਿਲਕੁਲ ਫ੍ਰੀ ਹੁੰਦੀਆਂ ਨੇ, ਤੁਹਾਨੂੰ ਸਲਾਹ ਬਿਲਕੁਲ ਮੁਫਤ ਦਿੱਤੀ ਜਾਏਗੀ। ਤੁਸੀਂ ਕਦੇ ਵੀ ਆਪਦੀ ਕੰਸਲਟੇਸ਼ਨ ਬੁੱਕ ਕਰਕੇ ਫਿਰ ਡਿਸੀਜਨ ਬਣਾ ਸਕਦੇ ਹੋ ਵੀ ਤੁਸੀਂ ਜਾਣਾ ਹੈ ਡੈਂਚਰਸ ਲਈ ਕਿ ਨਹੀਂ।
ਸੱਤ ਸੌ ਅਠੱਤਰ ਛੇ ਸੌ ਜ਼ੀਰੋ ਅੱਠ ਸੌ ਗਿਆਰਾਂ, ਸੱਤ ਸੱਤ ਅੱਠ।
ਹਾਂਜੀ, seven seven eight six zero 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 eight one one.
ਧੰਨਵਾਦ ਜੀ ਬਹੁਤ ਬਹੁਤ, ਤੁਸੀਂ ਆਏ ਤੇ ਦੁਬਾਰਾ ਗੱਲਬਾਤ ਕੀਤੀ, ਫਿਰ ਕੰਟੀਨਿਊ ਕਰਾਂਗੇ।
Thank you so much ਜੀ।
ਸ਼ੁਭ ਸ਼ਾਮ।
ਹਾਂਜੀ, thank you so much ਜੀ।
ਗਗਨਦੀਪ ਚਾਹਲ ਡੈਂਚਰਿਸਟ ਨੇ, ਤੁਸੀਂ ਗੱਲਬਾਤ ਸੁਣ ਕੇ ਹਟੇ ਹੋ। ਦੋ ਇਹਨਾਂ ਦੀਆਂ ਲੋਕੇਸ਼ਨਸ ਨੇ, ਸਰੀ ਤੇ ਐਬਸਫੋਰਡ 'ਚ, ਸੱਤ ਸੱਤ ਅੱਠ ਛੇ ਜ਼ੀਰੋ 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 ਅੱਠ ਇੱਕ ਇੱਕ। ਕਵਰੇਜ ਜਿਹੜੀ ਸਰਕਾਰ ਵੱਲੋਂ ਸ਼ੁਰੂ ਕੀਤੀ ਆ, ਉਹਦਾ ਤੁਸੀਂ ਫਾਇਦਾ ਉਠਾ ਸਕਦੇ ਹੋ। ਸੱਤ ਸੌ ਅਠੱਤਰ ਛੇ ਸੌ ਜ਼ੀਰੋ ਅੱਠ ਸੌ ਗਿਆਰਾਂ।